ਪੂਰਾ ਸਾਲ ਦਾ ਸਾਲ ਮੈਂ ਤੇ ਮੇਰੇ ਭਰਾ ਨੇ ਗੋਹਾ ਕੂੜਾ ਸਿੱਟਿਆ ਆ।
ਹੂੰ
ਕਈ ਥੱਲੇ ਗੰਦ ਜੇ ਕਮੈਂਟ ਵੀ ਕਰੀ ਜਾਂਦੇ ਨੇ ਨਾ ਕਿ ਇਹਨੇ ਕੂੜੇ ਕਿੱਡਾ ਕੁ ਬੰਦਾ ਕਿ ਕੂੜਾ ਸਿੱਟਦਾ ਰਿਹਾ ਤੇ ਆ ਬਈ ਆਪ ਦਾ ਘਰੇ ਕੰਮ ਕਰਿਆ, ਕਿਸੇ ਦੀ ਚੋਰੀ ਤਾਂ ਨਹੀਂ ਕਰੀ।
ਹੂੰ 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 ਕੰਮ ਦੀ ਕਾਹਦੀ ਸ਼ਰਮ ਆ ਬਈ।
ਅਸੀਂ ਉਹ ਸਾਲ ਬਈ ਗਾਂਆਂ ਵੀ ਸਾਢੇ ਪੰਜ ਲੱਖ ਦੀਆਂ ਵੇਚੀਆਂ ਸੀ ਜਿਹੜੇ ਸਾਲ ਅਸੀਂ ਗੋਹਾ ਸਿੱਟਦੇ।
ਹੂੰ ਤੇ ਬਾਹਰ ਜਾ ਕੇ ਵੀ ਬਈ ਕੰਮ ਕਰਦੇ ਆ।
ਮੈਂ ਤਾਂ ਹਾਂ ਉੱਥੇ ਬਈ ਟਾਇਲਟਾਂ ਸਾਫ਼ ਕਰਦੇ ਆ, ਉਹ ਸ਼ਰਮ ਨਹੀਂ ਮੰਨਦੇ, ਇੱਥੇ ਸ਼ਰਮ ਮੰਨਦੇ ਆ।
ਹਾਂ। ਹੂੰ
ਬਈ ਹੁੰਦਾ ਸੀਗਾ ਅੱਗੇ ਜਦੋਂ ਰਿਸ਼ਤੇਦਾਰ ਨੇ ਦਿਨੇ ਆਉਣਾ ਬਈ ਉਹਨੂੰ ਰੋਟੀ ਖਵਾਉਣੀ, ਚੰਗਾ ਨਾਲ ਸਲਾਦ ਚੀਰਨਾ ਜਾਂ ਪ੍ਰਸ਼ਾਦ ਬਣਾਉਣਾ ਜਾਂ ਸੇਵੀਆਂ ਜਾਂ ਚ- ਹੁਣ ਆਖ ਦਿੰਦੇ ਆ ਬਈ ਸਮੋਸੇ ਫੜ ਲਿਓ।
ਹੂੰ
ਉਹ ਕਹਿੰਦਾ ਜਦੋਂ ਆਲੂ ਹੀ ਖਵਾਉਣੇ ਆ ਫਿਰ ਘਰੇ ਹੀ ਕਹਿੰਦਾ ਆਲੂ ਉਬਾਲ ਕੇ ਪਰੌਂਠੇ ਖਵਾ ਦਿਓ ਦਹੀਂ ਨਾਲ, ਉਹਦਾ ਕੋਈ ਤਸਰ ਤਾਂ ਹੋਊ।
ਹਾਂ, ਬਿਲਕੁਲ।
ਇੱਕ ਹੋਰ ਗੱਲ ਆ, ਆਪਣੇ ਹੁਣ ਪਿੰਡਾਂ 'ਚ ਸਾਡੇ ਘਰੇ ਵੀ ਆ, ਮੈਂ ਕੋਈ ਕਿਸੇ ਤੇ ਲਾ ਕੇ ਨਹੀਂ ਕਹਿਣਾ, ਸਾਡੇ ਘਰੇ ਵੀ ਆ।
ਹੂੰ
ਜਦੋਂ ਆਪਣਾ ਰਿਸ਼ਤੇਦਾਰ ਆ ਗਿਆ, ਹੁਣ ਆਪਣੇ ਕੀ ਆਖ ਦਿੰਦੇ, ਜਾਂ ਸਮੋਸੇ ਫੜ ਲਿਓ ਹੋਟਲ ਤੋਂ ਜਾਂ ਬ੍ਰੈਡ ਫੜ ਲਿਓ।
ਹੂੰ ਹੂੰ
ਅੱਗੇ ਕੀ ਹੁੰਦਾ ਸੀਗਾ, ਅੱਗੇ ਜਦੋਂ ਰਿਸ਼ਤੇਦਾਰ ਨੇ ਦਿਨੇ ਆਉਣਾ ਬਈ ਉਹਨੂੰ ਰੋਟੀ ਖਵਾਉਣੀ, ਚੰਗਾ ਨਾਲ ਸਲਾਦ ਚੀਰਨਾ ਜਾਂ ਪ੍ਰਸ਼ਾਦ ਬਣਾਉਣਾ ਜਾਂ ਸੇਵੀਆਂ ਜਾਂ ਚੌਲ।
ਹੂੰ ਹੂੰ
ਚੌਲ ਘੱਟ ਬਣਾਉਂਦੇ ਸੀਗੇ, ਪ੍ਰਸ਼ਾਦ ਤੇ ਸੇਵੀਆਂ ਜ਼ਿਆਦਾ ਬਣਾਉਂਦੇ ਸੀ। ਉਹਨੂੰ ਦੁਪਹਿਰੇ ਰੋਟੀ ਖਵਾਉਣੀ।
ਹੂੰ
ਹੁਣ ਆਖ ਦਿੰਦੇ ਆ ਬਈ ਸਮੋਸੇ ਫੜ ਲਿਓ। ਉਹ ਸਾਡੇ ਇੱਕ ਨਾ ਇੱਥੇ ਸਾਡਾ ਘਰਾਂ ਚੋਂ ਹੀ ਆ ਬਾਈ, ਉਹ ਹੈਗਾ ਸੱਤਰ ਪਝੱਤਰ ਸਾਲ ਦਾ ਸਾਧੂ, ਤਾਰਕਾ ਵੱਜਦਾ।
ਹੂੰ
ਉਹ ਕਹਿੰਦਾ ਜਦੋਂ ਆਲੂ ਹੀ ਖਵਾਉਣੇ ਆ ਫਿਰ ਘਰੇ ਹੀ ਕਹਿੰਦਾ ਆਲੂ ਉਬਾਲ ਕੇ ਪਰੌਂਠੇ ਖਵਾ ਦਿਓ ਦਹੀਂ ਨਾਲ, ਉਹਦਾ ਕੋਈ ਤਸਰ ਤਾਂ ਹੋਊ।
ਹਾਂ, ਬਿਲਕੁਲ।
ਉਹ ਖਬਰਾਂ ਆਪਾਂ ਨੂੰ ਕੀ ਪਤਾ ਕਿਹੋ ਜਿਹੇ ਤੇ ਬਿਮਾਰੀਆਂ ਬਾਈ ਕੁਛ ਫੈਲੀਆਂ ਹੀ ਆਏ ਆ।
ਹੂੰ ਸੇਵੀਆਂ ਬਣਾਊ ਵੀ ਬਾਈ ਕਿੱਥੋਂ, ਦੁੱਧ ਤਾਂ ਹੈ ਨਹੀਂ ਘਰੇ।
ਹਾਂ ਦੋ ਫਿਰ ਉੱਥੇ ਹੀ ਗੱਲ ਆ ਗਈ। ਪਹਿਲਾਂ ਆਖ ਦਿੰਦੇ ਆ ਬਈ ਸਾਡੀ ਕੁੜੀ ਨੇ ਕੂੜਾ ਨਹੀਂ ਸਿੱਟਣਾ, ਬਈ ਗੋਹਾ ਤਾਂ ਸਿੱਟਣਾ ਹੀ ਪਊ।
ਹੂੰ ਹੂੰ
ਜੇ ਬਈ ਮੇਰੀ ਗੱਲ ਸੁਣ, ਮੈਂ ਆਪ ਨਾ ਇੱਕ ਸਾਲ ਜਮਾਂ ਪੂਰਾ ਸਾਲ ਦਾ ਸਾਲ ਮੈਂ ਤੇ ਮੇਰੇ ਭਰਾ ਨੇ ਗੋਹਾ ਕੂੜਾ ਸਿੱਟਿਆ ਆ।
ਹੂੰ
ਕਈ ਥੱਲੇ ਗੰਦ ਜੇ ਕਮੈਂਟ ਵੀ ਕਰੀ ਜਾਂਦੇ ਨੇ ਨਾ ਕਿ ਇਹਨੇ ਕੂੜੇ ਕਿੱਡਾ ਕੁ ਬੰਦਾ ਕਿ ਕੂੜਾ ਸਿੱਟਦਾ ਰਿਹਾ।
ਹੂੰ ਹੂੰ
ਬਈ ਆਪ ਦਾ ਘਰੇ ਕੰਮ ਕਰਿਆ, ਕਿਸੇ ਦੀ ਚੋਰੀ ਤਾਂ ਨਹੀਂ ਕਰੀ।
ਹੂੰ ਕੰਮ ਦੀ ਕਾਹਦੀ ਸ਼ਰਮ ਆ ਬਈ।
ਅਸੀਂ ਉਹ ਸਾਲ ਬਈ ਗਾਂਆਂ ਵੀ ਸਾਢੇ ਪੰਜ ਲੱਖ ਦੀਆਂ ਵੇਚੀਆਂ ਸੀ ਜਿਹੜੇ ਸਾਲ ਅਸੀਂ ਗੋਹਾ ਸਿੱਟਦੇ।
ਹੂੰ ਤੇ ਬਾਹਰ ਜਾ ਕੇ ਵੀ ਬਾਈ ਕੰਮ ਕਰਦੇ ਆ।
ਮੈਂ ਤਾਂ ਹਾਂ ਉੱਥੇ ਬਈ ਟਾਇਲਟਾਂ ਸਾਫ਼ ਕਰਦੇ ਆ, ਉਹ ਸ਼ਰਮ ਨਹੀਂ ਮੰਨਦੇ, ਇੱਥੇ ਸ਼ਰਮ ਮੰਨਦੇ ਆ।
ਹਾਂ। ਹੂੰ
ਬਈ ਮੇਰੀ ਗੱਲ ਸੁਣ ਜੋਤ, ਮੈਂ ਤਾਂ ਅੱਜ ਵੀ ਮੈਂ ਨਹੀਂ ਮੁੱਕਰਦਾ, ਮੈਂ ਤਾਂ ਅੱਜ ਵੀ ਉਹ ਆਪਣਾ ਜਿਹੜੀਆਂ ਘੋੜੀਆਂ ਇੱਥੇ ਤੇ ਚੱਕ ਦਿੰਦੇ ਆ।
ਹੂੰ ਕੰਮ ਦੀ ਕਾਹਦੀ ਸ਼ਰਮ ਆ ਬਈ।
ਸਾਡਾ ਤਾਂ ਯਾਰ ਜਿਹੜਾ ਮੁੰਡਾ ਸਾਡੇ ਨਾਲ ਕੰਮ ਨਹੀਂ ਕਰਾਉਂਦਾ ਗੁਰਮੀਤ, ਇੱਥੇ ਫਿਰਦਾ ਹੀ ਹੋਊਗਾ, ਮੈਂ ਤੈਨੂੰ ਮਿਲਾ ਦੂੰ ਉਹਦੇ ਨਾਲ, ਸਾਡੇ ਤਾਂ ਉਹ ਵੀ ਲੱਗ ਪੈਂਦਾ।
ਹੂੰ ਹੂੰ
ਇੱਥੋਂ ਤੱਕ ਯਾਰ ਸਾਡੇ ਵਾਲੇ ਦਾ ਜਿਹੜਾ ਸਾਲਾ ਨਹੀਂ ਰਿਸ਼ਤੇਦਾਰ ਆ ਫਕਰਸਰ ਵਾਲਾ ਸੋਨੀ, ਸਾਡੇ ਤਾਂ ਬਈ ਜਦੋਂ ਘਰੇ ਉਹ ਇੱਥੇ ਆ ਜੇ ਸਾਡੇ ਨਾਲ ਹੀ ਭਰਾਵਾਂ ਵਾਂਗੂ ਕੰਮ ਕਰਦਾ, ਆਪਣਾ ਛੋਟਾ ਭਰਾ ਹੀ ਹੈ ਯਾਰ।
ਹੂੰ ਹੂੰ
ਹੋਰ ਦੱਸ, ਉਹ ਬੰਦੇ ਨੇ ਕਦੇ ਐ ਸਮਝੇ ਨਹੀਂ ਵੀ ਯਾਰ ਇਹ ਜਾਂ ਮੇਰੀ ਭੈਣ ਦਾ ਘਰ ਆ ਜਾਂ ਮੈਂ ਇੱਥੇ ਰਿਸ਼ਤੇਦਾਰ ਆ।
ਹੂੰ
ਜਦੋਂ ਆ ਗਿਆ ਯਾਰ ਹੀਰਾ ਬੰਦਾ ਹੀ ਆ, ਚਲੋ ਸੋ ਚਲੋ ਯਾਰ ਮੋਹ ਪ੍ਰੇਮ ਆ ਬਾਈ।
ਹੂੰ ਮੋਹ ਪ੍ਰੇਮ ਦੀ ਗੱਲ ਹੁੰਦੀ ਆ ਬਈ ਹਨਾ। ਹੂੰ
ਆਪਦੀ ਰਿਸ਼ਤੇਦਾਰੀ ਚੋਂ ਰਿਸ਼ਤਾ ਲਿਆ ਸੀਗਾ ਅਸੀਂ ਮੰਗ ਕੇ ਆਪ, ਮੋਹ ਪ੍ਰੇਮ ਹੀ ਉਹਨਾਂ ਨਾਲ ਇੰਨਾ।
ਹੂੰ
ਆਪਾਂ ਕੋਈ ਵੀ ਜੇ ਕੰਮ ਕਰਕੇ ਘੋੜੀ ਖਰੀਦਣੀ ਹੈ ਜਾਂ ਕੋਈ ਇੱਥੋਂ ਤੱਕ ਯਾਰ ਬੱਕਰੀ ਵੀ ਲੈਣੀ ਆ, ਉਦੋਂ ਪੁੱਛ ਕੇ ਲੈਂਦੇ ਆ।
ਪੁੱਛ ਕੇ ਨਾ।
ਦੋ ਬੰਦਿਆਂ ਦੀ ਬਈ ਰਾਏ ਚੰਗੀ ਹੁੰਦੀ ਆ ਹਨਾ।
ਹੂੰ
ਕੋਈ ਵੀ ਕੰਮ ਆ ਰਾਏ ਕਰਕੇ ਕਰਨਾ ਚਾਹੀਦਾ, ਜਿਹੜਾ ਆਪਦੀ ਮਨਮਰਜ਼ੀ ਕਰਨੀ ਆਪਾਂ ਕਈ ਵਾਰੀ ਠੱਗੇ ਜਾਂਦੇ ਆ।
ਹੂੰ।